ਮਿੰਟੂ ਜੀ, ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਨਾਲ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਦੀ ਗੱਲ ਕਰ ਲਈਏ ਤੇ ਨਾਲ ਮੋਬਾਈਲ ਦੀ ਗੱਲ ਵੀ ਕਰ ਲਈਏ। ਜਦੋਂ ਮੋਬਾਈਲ ਦੀ ਗੱਲ ਕਰਦੇ ਹਾਂ ਤੇ ਅੱਜ ਕੱਲ੍ਹ ਤੇ ਇਹ ਹੁੰਦਾ ਮਨ 'ਚ ਵੀ ਭਾਈ ਕਿਵੇਂ ਨਾ ਕਿਵੇਂ ਇਹਨੂੰ ਛੱਡਿਆ ਜਾ ਸਕੇ, ਇਹ ਤੋਂ ਛੁਟਕਾਰਾ ਪਾਇਆ ਜਾ ਸਕੇ। ਤੇ ਖਾਸ ਕਰਕੇ ਜੇ ਕੋਈ ਕਿੱਤਾ ਉੱਦਾਂ ਦਾ ਹੈ, ਅਧਿਆਪਨ ਵਰਗਾ ਕਿੱਤਾ, ਤੇ ਉੱਥੇ ਤੇ ਬਹੁਤ ਜ਼ਰੂਰੀ ਹੋ ਜਾਂਦਾ ਵੀ ਯਾਰ ਮੌਕਾ ਮਿਲ ਜੇ ਮੋਬਾਈਲ ਤੋਂ ਪਾਸੇ ਹਟ ਕੇ ਬੱਚਿਆਂ ਨੂੰ ਪੜ੍ਹਾਉਣ ਦਾ। ਤੇ ਪਰ ਸਰਕਾਰ ਤੇ ਕਹਿੰਦੀ ਹੈ ਕਿ ਮੋਬਾਈਲ ਤੁਸੀਂ ਚੌਵੀ ਘੰਟੇ ਔਨ ਰੱਖਣਾ, ਹੁਣ ਤੁਸੀਂ ਜਮਾਂ ਹੀ ਆਪਦੀ ਨਾ ਤੇ ਕੋਈ ਰੇਂਜ ਜਾਣ ਦੇਣੀ ਆ, ਨਾ ਕੋਈ ਮੋਬਾਈਲ ਬੰਦ ਹੋਣ ਦੇਣਾ। ਤੇ ਇਹਦੇ ਨਾਲ ਸਰਕਾਰੀ ਕੰਮ ਤੇ ਸ਼ਾਇਦ ਨੇਪਰੇ ਚੜ੍ਹ ਜਾਣਗੇ, ਪਰ ਕਿਤੇ ਨਾ ਕਿਤੇ ਇਹਦਾ ਜਿਹੜਾ ਮਾੜਾ ਪ੍ਰਭਾਵ ਵੀ ਪਏਗਾ ਜ਼ਰੂਰ।
ਮਾੜਾ ਕਿੱਦਾਂ ਜੀ?
ਸਮਾਂ ਹੀ ਨਹੀਂ ਹੁੰਦਾ ਜੀ, ਮੋਬਾਈਲ ਚੌਵੀ ਘੰਟੇ ਕੋਲ ਮੋਬਾਈਲ ਦੇਖਦਾ ਰਹਿੰਦਾ ਵੀ ਕੋਈ ਮੈਸੇਜ ਸਰਕਾਰ ਵੱਲੋਂ ਆ ਗਿਆ, ਨੋਟੀਫਿਕੇਸ਼ਨ ਆ ਗਿਆ। ਬੱਚਿਆਂ ਨੂੰ ਪੜ੍ਹਾਉਣ ਦਾ ਤੇ ਮੌਕਾ ਵੀ ਨਹੀਂ ਮਿਲਦਾ ਜੇ ਉਵੇਂ ਵੇਖੀਏ ਤੇ।
ਆ ਫਿਰ ਉਹ ਬੱਚਿਆਂ ਨੂੰ ਸਮਝਾਉਣ ਦਾ ਵੀ ਮੌਕਾ ਨਹੀਂ ਮਿਲੇਗਾ ਕਿ ਮੋਬਾਈਲ ਵੇਖਣਾ ਯਾਰ ਠੀਕ ਨਹੀਂ।
ਹੂੰ। ਆਹੋ ਜੀ।
ਉਹ ਕਹੇਗਾ ਕਿ ਪਾਪਾ ਤੂੰ ਆਪ ਤੇ ਜਿਵੇਂ ਹੀ ਉਹ ਆਉਂਦਾ ਅਲਰਟ ਮੈਸੇਜ ਵੱਜਦੀ ਨਾ, ਬੀਪ ਜੀ ਹੁੰਦੀ ਹੈ ਜਿਹੜੀ, ਮੈਸੇਜ ਆ ਗਿਆ ਜਿਹੜਾ, ਤਾਂ ਵੀ ਤੂੰ ਤੇ ਉਹ ਭੱਜ ਕੇ ਵੇਖਣਾ ਕਿ ਕਿਤੇ ਗੌਰਮੈਂਟ ਦਾ ਨਾ ਹੋਵੇ ਤਾਂ ਮੈਨੂੰ ਰੋਕਦਾ।
ਹੂੰ। ਜੀ ਜੀ ਜੀ। ਭੱਜ ਕੇ ਚੱਕਦਾ।
ਦੇਖੋ, ਗੱਲ ਥੋੜ੍ਹੀ ਜਿਹੀ ਪਿੱਛੇ ਲੈ ਜਾਂਦੇ ਆ। ਦੋ ਹਜ਼ਾਰ ਦਸ ਜਾਂ ਗਿਆਰਾਂ ਇਹ ਉਹ ਦੌਰ ਸੀਗਾ ਜਦੋਂ ਸੁਖਬੀਰ ਬਾਦਲ ਸ਼ਾਹੀ ਚੱਲ ਰਹੀ ਸੀਗੀ।
ਹੂੰ।
ਉਹਨੂੰ ਬੋਲਦੇ ਆ ਪੱਤਰਕਾਰਤਾ ਦੀ ਭਾਸ਼ਾ 'ਚ ਬਾਦਲ ਸ਼ਾਹੀ।
ਜੀ।
ਉਦੋਂ ਵਾਕਿਆ ਹੀ ਮਤਲਬ ਕਿ ਕਹਿ ਲਓ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਸੀਗਾ ਨਾ, ਸ਼ਾਹ ਹੀ ਸੀਗਾ, ਸਿਆਸਤ ਦਾ ਸ਼ਾਹ ਸੀਗਾ।
ਹੂੰ। ਜੀ।
ਉਸ ਦੌਰ ਦੇ ਵਿੱਚ ਇਹਨਾਂ ਨੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਮੋਬਾਈਲ ਭੱਤਾ ਸਟਾਰਟ ਕੀਤਾ ਸੀਗਾ, ਜਿਹਨੂੰ ਟੈਲੀਫੋਨ ਭੱਤਾ ਕਹਿੰਦੇ ਨੇ, ਕਿਉਂਕਿ ਉਦੋਂ ਤੱਕ ਮੋਬਾਈਲ ਹੀ ਆ ਗਿਆ ਸੀ ਜ਼ਿਆਦਾ ਵੀ ਆਪਾਂ ਦੇਖਦੇ ਹਾਂ।
ਹੂੰ। ਲੈਂਡਲਾਈਨ ਫੋਨ ਤੋਂ ਥੋੜ੍ਹੇ ਅਲੱਗ ਵੱਧ ਗਏ ਸੀਗੇ।
ਲੈਂਡਲਾਈਨ ਠੀਕ ਹੈ, ਯੂਜ਼ਿੰਗ ਘੱਟ ਗਈ ਸੀ ਉਹਦੀ ਬਿਲਕੁਲ।
ਜੀ।
ਉਹ ਜਿਹੜਾ ਭੱਤਾ ਦਿੱਤਾ ਇਹਨਾਂ ਨੇ, ਚਲੋ ਇਹਨਾਂ ਨੇ ਭੱਤਾ ਦਿੱਤਾ, ਜਨਤਾ ਨੇ ਮੁੜ ਕੇ ਕਹਿ ਲਓ ਕਿ ਵੋਟਾਂ 'ਚ ਧੱਕਾ ਦਿੱਤਾ ਇਹਨਾਂ ਨੂੰ, ਇਹ ਪਾਸੇ ਹੋ ਗਏ।
ਹੂੰ। ਜੀ।
ਬਾਦਲਸ਼ਾਹੀ ਦਾ ਦੌਰ ਜਿਹੜਾ ਸੀਗਾ ਉਹ ਖਤਮ ਹੋਇਆ।
ਜੀ।
ਉਧਰੋਂ ਆ ਗਏ ਮਤਲਬ ਕਿ ਕੈਪਟਨ ਸਾਹਿਬ।
ਹੂੰ।
ਕੈਪਟਨ ਸਾਹਿਬ ਨੇ ਜਦੋਂ ਬਿੱਲ ਵੇਖਿਆ ਆ ਤੁਹਾਡੇ ਟੈਲੀਫੋਨਾਂ ਦਾ, ਉਹ ਉਸ ਟਾਈਮ ਬਣਿਆ ਸੌ ਕਰੋੜ,
ਹੂੰ। ਕਿਆ ਬਾਤ ਹੈ।
ਸੌ ਕਰੋੜ ਇਹ ਭੱਤਿਆਂ ਦਾ ਬਿੱਲ ਬਣ ਗਿਆ।
ਹੂੰ।
ਕੈਪਟਨ ਤੁਹਾਨੂੰ ਪਤਾ ਸੀ, ਉਹਨੇ ਆਖਿਆ ਵੀ ਆਪਾਂ ਮੁਰਗੇ ਮਰ ਗਏ ਵੀ ਉਹ ਤੁਹਾਨੂੰ ਪਤਾ ਸ਼ੌਕੀਨ ਆ ਤੇ ਬਈ ਉਹ ਖਰਚੇ ਵਰਚੇ ਵੀ ਕੱਟਣੇ ਤੇ ਮਾੜਾ ਕੰਮ ਆ।
ਜੀ। ਹੂੰ। ਹੂੰ।
ਫਿਰ ਉਦੋਂ ਬਾਅਦ ਕਟੌਤੀ ਕੀਤੀ ਗਈ। ਜਿਸ ਤਰ੍ਹਾਂ ਮਤਲਬ ਕਿ ਇੱਕ ਛੋਟੀ ਜਿਹੀ ਮਿਸਾਲ ਲੈ ਲਓ ਕਿ ਜੇ ਏ ਕਲਾਸ ਅਫਸਰ ਆ ਕੋਈ, ਉਹਨੂੰ ਪੰਜ ਸੌ ਮਿਲਦਾ ਸੀ ਤੇ ਉਹ ਇਹਨਾਂ ਨੇ ਕਰ ਦਿੱਤਾ ਸ਼ਾਇਦ ਤਿੰਨ ਸੌ, ਤੇ ਜੇ ਕਿਸੇ ਨੂੰ ਤਿੰਨ ਸੌ ਮਿਲਦਾ ਸੀ ਉਹ ਪੌਣੇ ਦੋ ਸੌ ਕਰਤਾ, ਜੇ ਕਿਸੇ ਨੂੰ ਢਾਈ ਸੌ ਮਿਲਦਾ ਸੀ ਡੇਢ ਸੌ ਕਰ ਦਿੱਤਾ।
ਹੂੰ।
ਮਤਲਬ ਕਿ ਇਸ ਤਰ੍ਹਾਂ ਕਰਕੇ
ਕਹਿ ਤਾਂ ਨਹੀਂ ਸਕਦੇ, ਪਰ ਥੋੜ੍ਹੇ ਥੋੜ੍ਹੇ ਕਹਿ ਲਓ ਕਿ ਬਚਾ ਕੇ ਕੱਟ ਲਾ ਲਏ ਹੈ।
ਕੱਟ ਲਾ ਦਿੱਤੇ, ਪਰ ਉਹ ਮੇਰੇ ਖਿਆਲ ਦੇ ਨਾਲ ਬੰਦ ਨਹੀਂ ਸੀਗੇ ਹੋਏ ਭੱਤੇ, ਉਹ ਚੱਲਦੇ ਆ ਹਾਲੇ ਵੀ, ਟੈਲੀਫੋਨ ਭੱਤਾ ਚੱਲਦਾ, ਠੀਕ ਹੈ ਨਾ ਜੀ।
ਜੀ। ਹੂੰ ਹੂੰ। ਬਿਲਕੁਲ ਚੱਲਦੇ ਆ ਜੀ, ਚੱਲਦੇ।
ਤਾਂ ਉਹ ਇਸ ਤਰ੍ਹਾਂ ਮਤਲਬ ਕਿ ਸਟਾਰਟ ਹੋਇਆ ਸੀਗਾ, ਠੀਕ ਹੈ ਜੀ, ਨੰਬਰ ਇੱਕ।
ਹੂੰ।
ਤਾਂ ਹੁਣ ਜਦੋਂ ਭੱਤਾ ਸਰਕਾਰ ਨੇ ਤੁਹਾਨੂੰ ਦੇਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਉਹ ਟੈਲੀਫੋਨ ਬੰਦ ਕਿਵੇਂ ਕਰੋਗੇ ਤੁਸੀਂ?
ਹੂੰ। ਜੀ।
ਕਿਉਂਕਿ ਤੁਹਾਨੂੰ ਘੇਰ ਲੈਣਗੇ।
ਹੂੰ।
ਰਕਮ ਨਿਗੂਣੀ ਆ, ਰਕਮ ਤੇ ਸਭ ਕੋਈ ਦੋ ਸੌ ਤਿੰਨ ਸੌ ਅੱਜ ਕੱਲ੍ਹ ਕੀ ਵੈਲਿਊ ਰੱਖਦਾ ਹੈ, ਮੈਨੂੰ ਦੱਸੋ।
ਹੂੰ। ਜੀ।
ਪਰ ਕਿਉਂਕਿ ਉਹ ਚੱਲਦਾ ਤੁਹਾਡਾ ਸਰਕਾਰੀ ਪੈਸੇ ਤੇ, ਭੱਜੋਗੇ ਕਿੱਧਰ?
ਬਿਲਕੁਲ।
ਐਂ ਆ ਜੀ, ਸਰਕਾਰ ਜਿਹੜੀ ਆ ਨਾ, ਉਹ ਘੁੰਡੀ ਕੋਈ ਨਾ ਕੋਈ ਫੜ ਲੈਂਦੀ ਆ।
ਜੀ।
ਹੁਣ ਉਹ ਟੈਲੀਫੋਨ ਸਰਕਾਰੀ ਆ, ਉਦਾਂ ਤਾਂ ਦੇਖੋ ਤੁਹਾਡੀ ਗੱਲ ਵਾਜਬ ਆ, ਇਸ ਗੱਲ ਦੇ ਵਿੱਚ ਵਜਨ ਆ। ਹੁਣ ਲੇਬਰ ਡੇ ਆਉਣਾ ਹੈ, ਮੈਂ ਅੱਗੇ ਵੀ ਸ਼ਾਇਦ ਤੁਹਾਨੂੰ ਗੱਲ ਦੱਸੀ ਹੋਏਗੀ ਕਿ ਲੇਬਰ ਡੇ ਕਿਉਂ ਬਣਿਆ, ਕਿਉਂਕਿ ਉਸ ਤੋਂ ਪਹਿਲਾਂ ਤੇ ਸਲੇਵ ਪ੍ਰਥਾ ਸੀਗੀ ਨਾ, ਗੁਲਾਮ ਪ੍ਰਥਾ ਸੀਗੀ।
ਜੀ। ਹੂੰ ਹੂੰ। ਹੂੰ ਹੂੰ।
ਬੰਦੇ ਨੂੰ ਇੱਕ ਪਸ਼ੂ ਵਾਂਗੂ ਕੰਮ ਲਿਆ ਜਾਂਦਾ ਸੀ, ਕੋਈ ਘੰਟੇ ਮੁਕਰਰ ਨਹੀਂ ਸੀ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ। ਉਸ ਤੋਂ ਬਾਅਦ ਸ਼ਿਕਾਗੋ ਦੇ ਸ਼ਹੀਦਾਂ ਦੀ ਸ਼ਹਾਦਤ ਦੀ ਬਦੌਲਤ ਕਹਿ ਲਓ ਕਿ ਕਿਰਤੀਆਂ ਨੂੰ, ਕਾਮਿਆਂ ਨੂੰ, ਮਜ਼ਦੂਰਾਂ ਨੂੰ ਥੋੜੀ ਰਾਹਤ ਮਿਲੀ।
ਹੂੰ।
ਅੱਜ ਵੀ ਜ਼ਿੰਦਗੀ ਉਹਨਾਂ ਦੀ ਬਹੁਤ ਔਖੀ ਆ।
ਜੀ।
ਕਈ ਇੱਥੇ ਆ ਕੇ ਗਿਲਾ ਕਰ ਦਿੰਦੇ, ਤੁਸੀਂ ਮਜ਼ਦੂਰਾਂ ਦੀ ਗੱਲ ਨਹੀਂ ਕਰਦੇ। ਅੱਜ ਕਿਸੇ ਨੇ ਨਹੀਂ ਆਉਣਾ, ਦੇਖਿਓ।
ਹੂੰ। ਜੀ।
ਹੁਣ ਮੈਂ ਇਤਿਹਾਸ ਵੀ ਦੱਸ ਦੇਣਾ ਥੋੜਾ ਲੇਬਰ ਡੇ ਦਾ।
ਹੂੰ, ਬਿਲਕੁਲ।
ਅੱਛਾ, ਉਸ ਤੋਂ ਬਾਅਦ ਕੀ ਕੀਤਾ ਗਿਆ ਕਿ ਕਾਮਿਆਂ ਵਾਸਤੇ ਦਿਨ ਜਿਹੜਾ ਆਪਣਾ ਹੁੰਦਾ ਚੌਵੀ ਘੰਟਿਆਂ ਦਾ, ਉਸ ਨੂੰ ਵੰਡ ਦਿੱਤਾ ਗਿਆ।
ਹੂੰ।
ਵੰਡ ਦਿੱਤਾ ਗਿਆ ਸੀਗਾ ਤਿੰਨ ਹਿੱਸਿਆਂ 'ਚ, ਅੱਠ ਪਲੱਸ ਅੱਠ ਪਲੱਸ ਅੱਠ। ਹੁਣ ਅੱਠ ਪਲੱਸ ਅੱਠ ਪਲੱਸ ਅੱਠ ਕੀ ਆ ਕਿ ਅੱਠ ਘੰਟੇ ਤੁਸੀਂ ਉੱਠੇ ਤੇ ਕੰਮ ਕੀਤਾ, ਅੱਠ ਘੰਟੇ ਤੁਹਾਡੀ ਬਾਡੀ ਨੂੰ ਆਰਾਮ ਚਾਹੀਦਾ, ਅੱਠ ਘੰਟੇ ਤੁਸੀਂ ਆਪਣਾ ਦੂਜਾ ਕੰਮ ਕਾਰ ਕਰ ਲਓ।
ਜੀ। ਹੂੰ। ਜੀ।
ਮਸਲਨ ਕਿ ਤੁਸੀਂ ਬੀਵੀ ਨੂੰ ਫਿਲਮ ਵਿਖਾਉਣ ਲਈ ਜਾਣਾ ਹੈ, ਤਾਂ ਬੱਚਿਆਂ ਨੂੰ ਕਿਤੇ ਤੁਸੀਂ ਹੋਰ ਵੰਡਰਲੈਂਡ ਜਾਂ ਜਿੱਥੇ ਵੀ ਲੈ ਜਾਣਾ ਲੈ ਜਾਓ, ਕੋਈ ਚੱਕਰ ਨਹੀਂ।
ਹੂੰ। ਤੁਹਾਡੇ ਪਰਿਵਾਰਕ ਰੁਝੇਵੇਂ ਹੋ ਗਏ ਕੁੱਲ ਮਿਲਾ ਕੇ।
ਪਰ ਕਾਮਿਆਂ ਕੋਲ ਇੰਨੇ ਪੈਸੇ ਕਿੱਥੋਂ ਹੁੰਦੇ? ਇੱਕ ਮਿਸਾਲ ਦੇ ਰਿਹਾ ਕਿ ਬਈ ਕੁਝ ਵੀ ਹੈ, ਤੁਸੀਂ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਪੈਸਾ ਸਮਾਂ ਦੇਣਾ ਹੈ, ਤੁਹਾਡੇ ਕੋਲ ਪੈਸਾ ਹੈਗਾ ਤਾਂ ਸੁਵਿਧਾ ਅਨੁਸਾਰ ਉੱਥੇ ਜਾ ਚਲੇ ਜਾਓ।
ਜੀ। ਹੂੰ। ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਟਾਈਮ ਵੰਡਿਆ ਗਿਆ ਸੀ ਕਿ ਬੰਦੇ ਦੀ ਬਾਡੀ ਨੂੰ ਜੇ ਆਰਾਮ ਨਹੀਂ ਮਿਲੇਗਾ ਤਦ ਵੀ ਅਗਲੇ ਦਿਨ ਉਹਦੀ ਪ੍ਰੋਡਕਟਿਵਿਟੀ ਘੱਟ ਜਾਏਗੀ।
ਜੀ। ਹੂੰ। ਘੱਟ ਜਾਏਗੀ, ਬਿਲਕੁਲ।
ਜੇ ਉਹਦਾ ਮਾਨਸਿਕ ਤੌਰ ਤੇ, ਮਤਲਬ ਕਿ ਉਹਦੀ ਜੇ ਆਪਾਂ ਕਹਿ ਲਈਏ ਕਿ ਨੀਂਦ ਨਹੀਂ ਪੂਰੀ ਹੋਏਗੀ, ਤਾਂ ਉਹਦਾ ਪੈਦਾਵਾਰ ਤੇ ਅਸਰ ਪਏਗਾ।
ਹੂੰ।
ਦੂਜਾ ਕਿ ਜ਼ਹਿਨੀ ਆਰਾਮ ਵਾਸਤੇ ਬੰਦੇ ਨੂੰ ਆਪਦੇ ਪਰਿਵਾਰ ਦੇ ਨਾਲ ਵੀ ਸਮਾਂ ਬਿਤਾਉਣਾ ਜ਼ਰੂਰੀ ਹੈ।
ਹੂੰ। ਬਿਲਕੁਲ।
ਤਾਂ ਇਸ ਕਰਕੇ ਇਹ ਕੀਤਾ ਸੀ। ਤਾਂ ਇਹਦਾ ਮਤਲਬ ਇਹ ਹੈ ਕਿ ਭਗਤ ਸਿੰਘ ਨੂੰ ਆਈਡੀਅਲ ਮੰਨਣ ਵਾਲੇ, ਕਿਉਂਕਿ ਭਗਤ ਸਿੰਘ ਤੇ ਇਸ ਵਿਚਾਰਧਾਰਾ ਦਾ ਪਾਂਧੀ ਸੀਗਾ, ਸਮਾਜਵਾਦੀ ਵਿਚਾਰਧਾਰਾ ਦਾ, ਉਹ ਤਾਂ ਕਾਮਰੇਡ ਸੀ।
ਜੀ। ਹੂੰ।
ਤੇ ਇਹ ਤੇ ਬਿਲਕੁਲ ਕਹਾਣੀ ਉਲਟ ਜੀ ਜਾਂਦੀ ਹੈ ਇਸ ਸਰਕਾਰ ਦੇ। ਸ਼ਾਇਦ ਭਗਤ ਸਿੰਘ ਦੀ ਤਸਵੀਰ ਹੀ ਲਾਈ ਗਈ ਆ, ਭਗਤ ਸਿੰਘ ਨੂੰ ਪੂਰੀ ਤਰ੍ਹਾਂ ਪੜ੍ਹਿਆ ਨਹੀਂ ਗਿਆ।
ਹੂੰ।
ਤਾਂ ਖੈਰ ਚਲੋ, ਹੁਣ ਇਹ ਤੇ ਆ ਕਿ ਜੇ ਤੇ ਮੰਨ ਲਓ ਕੋਈ ਕੁੰਡੀ ਮੁਲਾਜ਼ਮਾਂ ਦੇ ਹੱਥ 'ਚ, ਅਧਿਕਾਰੀਆਂ ਦੇ ਹੱਥ 'ਚ ਲੱਗੀ, ਤੇ ਹੋ ਸਕਦਾ ਕੋਈ ਰੌਲਾ ਪੈ ਜਾਵੇ, ਕੋਈ ਇੱਧਰੋਂ ਉੱਧਰੋਂ ਕੋਈ ਪਟੀਸ਼ਨ ਵੀ ਪੈ ਜਾਵੇ।
ਹੂੰ।
ਉਹ ਕਾਨੂੰਨੀ ਤੌਰ ਤੇ ਕਿ ਕੀ ਇਸ ਤਰ੍ਹਾਂ ਕੀਤਾ ਜਾ ਸਕਦਾ, ਮੈਨੂੰ ਨਹੀਂ ਪਤਾ ਕਿ ਕੀ ਰੂਲਸ ਦੇ ਮੁਤਾਬਕ ਇਸ ਤਰ੍ਹਾਂ ਕੀਤਾ ਜਾ ਸਕਦਾ ਕਿ ਛੁੱਟੀ ਵਾਲੇ ਦਿਨ ਜਾਂ ਆਫ ਵਾਲੇ ਦਿਨ ਤੁਹਾਨੂੰ ਫੋਨ ਤੇ ਅਵੇਲੇਬਲ ਰਹਿਣਾ ਪਏਗਾ।
ਹੂੰ।
ਇਹ ਕੋਈ ਕਾਨੂੰਨੀ ਮਾਹਿਰ ਦੱਸ ਸਕਦਾ, ਮੈਂ ਨਹੀਂ, ਮਾਫ ਕਰਨਾ।
ਜੀ।
ਪਰ ਸਭ ਤੋਂ ਵੱਡਾ ਸਵਾਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੀ ਉਹਦੇ 'ਚ ਜ਼ਹਿਨੀ ਆਰਾਮ, ਸਰੀਰਕ ਆਰਾਮ ਉਹ ਤੁਹਾਡੇ ਵਾਸਤੇ ਮੈਟਰ ਕਰਦਾ ਹੈ ਕਿ ਨਹੀਂ ਕਰਦਾ।
ਹੂੰ ਹੂੰ।
ਉਸ ਪੱਖ ਤੋਂ ਵੀ ਅੱਗੇ ਆਪਾਂ ਚਲੇ ਜਾਈਏ ਸਾਹਿਬ, ਇੱਕ ਮਹੱਤਵਪੂਰਨ ਨੁਕਤਾ ਇਸ ਗੱਲ ਤੋਂ ਵੀ ਆਪਾਂ ਚੁੱਕੀਏ ਕਿ ਤੁਸੀਂ ਪੰਜਾਬ ਵਿਧਾਨ ਸਭਾ ਵੈਬਸਾਈਟ ਤੇ ਚਲੇ ਜਾਓ, ਉੱਥੇ ਮਿਲਣਗੇ ਤੁਹਾਨੂੰ ਇੱਕ ਸੌ ਸਤਾਰਾਂ ਬੰਦੇ, ਯਾਨੀ ਬੀਬੀਆਂ ਵੀ ਵਿੱਚ।
ਹੂੰ ਜੀ।
ਉਹ ਇੱਕ ਸੌ ਸਤਾਰਾਂ ਕੌਣ ਨੇ? ਉਹ ਹੈਗੇ ਨੇ ਵਿਧਾਇਕ। ਉਹਨਾਂ ਦੇ ਵਿੱਚੋਂ ਕੋਈ ਕੈਬਨਿਟ ਮਿਨਿਸਟਰ ਆ ਜਾਂ ਮਾਨਯੋਗ ਮੁੱਖ ਮੰਤਰੀ ਆ।
ਜੀ।
ਤੁਸੀਂ ਉਹਨਾਂ ਦੇ ਆਫੀਸ਼ੀਅਲ ਨੰਬਰ ਸਾਰੇ ਵਾਰ-ਵਾਰ ਡਾਇਲ ਕਰਦੇ ਜਾਣਾ, ਠੀਕ ਹੈ ਜੀ।
ਹੂੰ
ਤੁਸੀਂ ਵਾਰ-ਵਾਰ ਇੱਕ ਸੌ ਸਤਾਰਾਂ ਬੰਦਿਆਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਨੰਬਰ ਡਾਇਲ ਕਰਦੇ ਜਾਣਾ ਤੇ ਫਿਰ ਉਸ ਤੋਂ ਬਾਅਦ ਇੱਕ ਰਿਪੋਰਟ ਤਿਆਰ ਕਰਨਾ ਕਿ ਕਿੰਨੇ ਬੰਦਿਆਂ ਨੇ ਫੋਨ ਚੁੱਕੇ ਇੱਕ ਸੌ ਸਤਾਰਾਂ ਚੋਂ ਤੇ ਕਿੰਨੇ ਉਸ ਫੋਨ ਨੰਬਰ ਤੇ ਖੁਦ ਹਾਜ਼ਰ ਸਨ।
ਹੂੰ ਜੀ। ਸ਼ਾਇਦ ਕੋਈ ਇੱਕ ਅੱਧ ਮੈਨੂੰ ਲੱਗਦਾ ਨਿਕਲੇ ਤੇ ਬੜਾ ਮੁਸ਼ਕਲ ਕੰਮ ਹੈ।
ਮੈਨੂੰ ਨਹੀਂ ਪਤਾ, ਉਹ ਤਾਂ ਤੁਸੀਂ ਕਰੋ, ਹੁਣ ਇੰਨਾ ਕੁ ਤੇ ਤੁਸੀਂ ਕਰ ਲਓ, ਸਾਰੀਆਂ ਸੁੱਟਾਂ ਸਾਡੇ ਤੇ ਨਾ ਨਾ ਸੁੱਟੋ ਕੁਛ।
ਜੀ ਜੀ। ਨਹੀਂ, ਇਹ ਆਮ ਲੋਕਾਂ ਨੂੰ ਵੀ ਪਤਾ ਹੈ, ਬੜਾ ਮੁਸ਼ਕਲ ਕੰਮ ਹੈ ਇਹ।
ਹਾਂਜੀ, ਤਾਂ ਮਤਲਬ ਇਹ ਆ ਕਿ ਇਹਨਾਂ ਦੇ ਤੇ ਜਦੋਂ ਆਪਾਂ ਕਰੀਏ, ਕੋਈ ਹੈ ਦਸਾਂ ਚੋਂ ਇੱਕ ਚੱਕ ਵੀ ਲੈਂਦਾ, ਐਵੇਂ ਕਹੀਏ, ਨਹੀਂ ਤਾਂ ਬਹੁਤੇ ਇਹਨਾਂ ਦੇ ਅਸਿਸਟੈਂਟ ਫੋਨ ਚੱਕਦੇ, ਉਹ ਕਹਿੰਦੇ ਜੀ ਸਾਹਿਬ ਤੇ ਰੁਝੇਵੇਂ 'ਚ ਆ, ਸਾਹਿਬ ਫੈਮਿਲੀ ਨਾਲ ਆ ਜੀ, ਸਾਹਿਬ ਮੀਟਿੰਗ 'ਚ ਆ।
ਹੂੰ ਜੀ। ਹੂੰ
ਤਾਂ ਕੀ ਮਤਲਬ ਕਿ ਕੋਈ ਬੰਦਾ ਆਪਣੇ ਪਰਿਵਾਰ ਦੇ ਨਾਲ ਕੁਝ ਸਮਾਂ ਨਹੀਂ ਗੁਜ਼ਾਰ ਸਕੇਗਾ ਛੁੱਟੀ 'ਚ? ਤਾਂ ਫਿਰ ਛੁੱਟੀ ਉਹਦੀ ਕਾਹਦੀ ਹੈ ਜੇ ਉਹ ਪਰਿਵਾਰ ਨੂੰ ਸਮਾਂ ਨਾ ਦੇ ਸਕੇਗਾ?
ਜੀ।
ਮੰਨ ਲਓ ਕਿ ਤੁਹਾਡਾ ਤੁਸੀਂ ਤਾਂ ਉੱਥੇ ਖੜੇ ਪੈਰ ਕਹਿ ਦੋਗੇ ਕਿ ਚਲੋ ਆਓ ਮੀਟਿੰਗ 'ਚ ਜੁੜੋ ਜਾਂ ਗਰੁੱਪ ਮੀਟਿੰਗ ਕਰੋ ਜੀ, ਫਲਾਂ ਕਰੋ, ਢਮਕਾ ਕਰੋ, ਆਹ ਟਾਸਕ ਪੂਰਾ ਕਰੋ, ਤਾਂ ਫਿਰ ਉਹਦਾ ਫੈਮਿਲੀ ਟਾਈਮ ਕੀ ਰਹਿ ਜਾਏਗਾ?
ਹੂੰ ਜੀ ਜੀ ਜੀ। ਕਰੋਨਾ ਕਰੋਨਾ ਵੇਲੇ ਵੇਖੀਏ ਇਹ ਚੀਜ਼ਾਂ ਸਾਰੀਆਂ। ਜੀ।
ਇਹ ਕੁਝ ਸਵਾਲਾਤ ਨੇ। ਸੋ ਪਰਸੋਨਲ ਡਿਪਾਰਟਮੈਂਟ ਨੇ ਸਾਰੇ ਮਹਿਕਮਿਆਂ ਦੇ ਮੁਖੀਆਂ ਨੂੰ ਲਿਖ ਦਿੱਤਾ ਕਿ ਭਾਈ ਤੁਸੀਂ ਛੇਤੀ ਤੋਂ ਛੇਤੀ ਇਹ ਕੰਮ ਜਿਹੜਾ ਉਹ ਯਕੀਨੀ ਬਣਾ ਦਿਓ।
ਹੂੰ ਹੂੰ
ਤੇ ਇਹ ਤੋਂ ਪਹਿਲਾਂ ਵੀ ਇੱਕ ਪੱਤਰ ਜਾਰੀ ਹੋਇਆ ਸੀਗਾ ਜਿਹਦੇ 'ਚ ਹਦਾਇਤਾਂ ਕੀਤੀਆਂ ਗਈਆਂ ਸੀਗੀਆਂ ਕਿ ਕੁਝ ਜਿਹੜੇ ਵਿਧਾਇਕ ਆ ਉਹ ਕਹਿੰਦੇ ਕਿ ਸਾਨੂੰ ਸਤਿਕਾਰ ਨਹੀਂ ਦਿੰਦੇ ਕਰਮਚਾਰੀ ਅਧਿਕਾਰੀ, ਤਾਂ ਉਹ ਪੱਤਰ ਵੀ ਜਾਰੀ ਹੋਇਆ ਕਿ ਸਤਿਕਾਰ ਦਿਓ ਇਹਨਾਂ ਨੂੰ।
ਜੀ। <laughs> ਜੀ, ਸਤਿਕਾਰ ਵੀ ਦਿਓ ਤੇ ਹੁਣ ਕਹਿੰਦੇ ਭਈ ਕੰਮਕਾਰ ਵੀ ਦਿਓ ਵੀ ਤੁਸੀਂ ਆਫ ਟਾਈਮ ਦੇ ਵਿੱਚ। ਜੈਕਨ ਵਾਰਸੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਤੇ ਨਾਲ ਹੀ ਸਵਾਲ ਵੀ ਪੁੱਛ ਰਹੇ ਨੇ, ਕਹਿੰਦੇ ਕਿ ਕੀ ਸਰਕਾਰ ਆਫੀਸਰਸ ਨੂੰ ਕਹਿੰਦੇ ਤਨਖਾਹ ਵੀ ਹੁਣ ਚੌਵੀ ਘੰਟਿਆਂ ਦੀ ਦਿਆ ਕਰੇਗੀ?
ਦੇਖੋ, ਗੱਲ ਇਹ ਹੈ ਕਿ ਤਨਖਾਹ ਤਾਂ ਮੰਥਲੀ ਹੁੰਦੀ ਹੈ ਜੀ, ਜਾਂ ਈਅਰਲੀ ਉਹਦਾ ਪੈਕੇਜ ਲਾ ਲਓ, ਤਾਂ ਉਹ ਘੰਟਿਆਂ ਦੇ ਹਿਸਾਬ ਨਾਲ ਨਹੀਂ ਤਨਖਾਹ ਹੁੰਦੀ ਕਿ ਆਪਾਂ ਕੋਈ ਸ਼ਿਫਟਾਂ ਨਹੀਂ ਲਵਾ ਰਹੇ ਕਿਸੇ ਪੱਕੇ ਰੈਗੂਲਰ ਕੰਮ ਤੋਂ।
ਮੰਥਲੀ ਹੁੰਦੀ ਹੈ ਜੀ। ਹੂੰ
ਹਾਂ ਠੀਕ ਹੈ, ਘੰਟੇ ਵਰਕਿੰਗ ਆਵਰਸ ਜਿਹੜੇ ਆ ਉਹ ਅੱਠ ਹੀ ਹੁੰਦੇ ਆ ਮੇਰੇ ਖਿਆਲ ਦੇ ਨਾਲ, ਆਫਿਸ ਟਾਈਮ ਵੀ ਇਸ ਤਰ੍ਹਾਂ ਦਾ ਹੀ ਹੁੰਦਾ।
ਜੀ ਜੀ
ਤਾਂ ਉਹੀ ਮੈਂ ਗੱਲ ਕਰਕੇ ਹਟਿਆ ਕਿ ਜੋ ਅੱਠ ਪਲੱਸ ਅੱਠ ਪਲੱਸ ਅੱਠ ਦਾ ਇੱਕ ਕਿਰਤੀ ਤੇ ਫਾਰਮੂਲਾ ਲਾਗੂ ਹੁੰਦਾ, ਤਾਂ ਕੀ ਉਹ ਕਰਮਚਾਰੀ ਤੇ ਲਾਗੂ ਹੁੰਦਾ ਕਿ ਨਹੀਂ? ਤੇ ਬਾਕੀ ਕਾਨੂੰਨਨ ਇਹ ਸਹੀ ਹੈ ਜਾਂ ਗਲਤ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਕੋਈ ਕਾਨੂੰਨ ਦਾ ਮਾਹਰ ਨਹੀਂ ਹਾਂ।
ਜੀ ਜੀ
ਜਿਹੜੇ ਲੋਕ ਸਰਵਿਸ ਰੂਲਸ ਤੋਂ ਜਾਣੂ ਨੇ ਉਹ ਹੀ ਦੱਸ ਸਕਦੇ ਕਿ ਅਜਿਹਾ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ।
ਜੀ ਜੀ ਮਿੰਟੂ ਜੀ, ਇੱਕ ਮੈਂ ਕਮੈਂਟ ਪੜ੍ਹ ਦੇਣਾ ਜੀਤਾ ਸਿੰਘ ਜੀ ਦਾ, ਇਹਦੇ ਨਾਲ ਜੁੜੇ ਹੋਇਆ। ਇਹ ਕਹਿੰਦੇ ਨੇ ਕਿ as per rules government employees are on duty for twenty four hours, so asking them to keep their mobiles on is no issue.
ਹੂੰ ਉਹੀ ਹੈ ਨਾ।
ਕਹਿੰਦੇ ਵੀ ਮੋਬਾਈਲ ਔਨ ਕਰਨ ਵਾਸਤੇ ਸਰਕਾਰ ਕਹਿ ਸਕਦੀ ਹੈ। ਤੇ ਖੈਰ ਚਲੋ, ਇਹ ਆਰਗੂਮੈਂਟ ਸਹੀ ਨਹੀਂ ਹੈ। ਜੇਕਰ ਤੁਸੀਂ ਮੋਬਾਈਲ ਭੱਤਾ ਦਿੱਤਾ ਤਾਂ ਚੌਵੀ ਘੰਟੇ ਮੋਬਾਈਲ ਤੇ ਹਾਜ਼ਰ ਰਹੋਗੇ। ਕਲਾਸੀਫਿਕੇਸ਼ਨ ਹੁੰਦੀ ਹੈ ਜਿਹੜੀ ਕ੍ਰਿਟੀਕਲ ਜੌਬ ਹੈ, ਉਹਨਾਂ ਦਾ ਕ੍ਰਿਟੀਕਲ ਜੌਬ ਹੈ ਜਿਹੜੀ ਉਹਨਾਂ ਦਾ ਮੰਨਿਆ ਜਾਂਦਾ। ਖੈਰ ਚਲੋ ਜੀ, ਇਹ ਤੇ ਹੁਣ ਸਰਕਾਰ ਨੇ ਕਹਿ ਲਓ ਕਿ ਇੱਕ ਤਰ੍ਹਾਂ ਦਾ ਪੱਤਰ ਜਾਰੀ ਕਰਤਾ ਹੈ ਤੇ ਇੰਪਲੀਮੈਂਟ ਵੀ ਉਹ ਹੋਣਾ ਹੈ, ਕਿਸ ਤਰ੍ਹਾਂ ਹੁੰਦਾ ਹੈ ਉਹ ਆਪਾਂ ਵੇਖਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ। ਮਿੰਟੂ ਜੀ, ਇੱਕ ਸਰਕਾਰ ਨੇ ਹੋਰ ਵੀ ਕੰਮ ਕੀਤਾ, ਉਹ ਕਹਿੰਦੇ ਕਿ ਅਸੀਂ ਭਾਈ ਬੀਬੀਆਂ ਨੂੰ ਫ੍ਰੀ ਸਫ਼ਰ ਤਾਂ ਕਰਾਇਆ ਹੈ, ਮੁਫਤ ਜਿਹੜੀ ਬੱਸ ਸੇਵਾ ਤੇ ਦਿੱਤੀ ਹੈ।
ਆ ਇੱਕ ਮਿੰਟ, ਇੱਕ ਮਿੰਟ।
ਜੀ।
ਆ ਕੋਈ ਸਿਮਰਤ ਦਾ ਕਿਊਟ ਪੀ, ਪਤਾ ਨਹੀਂ ਕੀ ਹਿਸਾਬ ਕਿਤਾਬ, ਉਹ ਕਹਿ ਰਿਹਾ ਕਿ ਉਹ ਗਵਰਨਮੈਂਟ EMPLOYEE ਨਹੀਂ ਹੈ। ਗਵਰਨਮੈਂਟ EMPLOYEE ਨਹੀਂ, ਉਹ ਸਰਵੈਂਟ ਤੇ ਹੈਗੇ ਆ
ਹੂੰ।
ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਜੀ।
ਜੇ ਇੱਕ ਕਰਮਚਾਰੀ ਤਨਖਾਹ ਲੈ ਕੇ ਤੇ ਉਹ ਤਨਖਾਹ ਦੇ ਬਦਲੇ ਕੀ ਸਾਡੇ ਤੋਂ ਠਿਕਰੀਆਂ ਲੈਂਦੇ ਆ?
ਹੂੰ।
ਉਹ ਉਹ ਕਿਉਂ ਨਹੀਂ ਉਹ ਕਿਉਂ ਨਹੀਂ ਫੋਨ ਤੇ ਹਾਜ਼ਰ ਹੋ ਸਕਦੇ ਕਿ ਜਨਤਾ ਜਨਤਾ ਵਾਸਤੇ?
ਜੀ ਜੀ।
ਕਿੰਨੇ ਐਮਐਲਏ ਆ? ਇੱਕ ਸੌ ਸਤਾਰਾਂ ਐਮਐਲਏ ਹੈ ਨਾ।
ਜੀ।
ਕਿੰਨੇ ਆਪਣੇ ਹਲਕੇ 'ਚ ਹਰੇਕ ਵੋਟਰ ਦੇ ਮੋਬਾਈਲ ਰਿੰਗ ਤੇ ਬੌੜ ਪੈਂਦੇ ਆ?
ਹੂੰ।
ਇਹਨਾਂ ਦੇ ਤਾਂ ਨੰਬਰ ਜਿਹੜੇ ਅਫੀਸ਼ੀਅਲ ਦਿੱਤੇ ਆ, ਗੱਲਾਂ ਜੇ ਕਰੂੰਗਾ ਤੇ ਗੱਲਾਂ ਬਹੁਤ ਗਾਂਹ ਤੱਕ ਜਾਣਗੀਆਂ। ਇਹਨਾਂ ਦੇ ਤਾਂ ਨੰਬਰ ਪਰਸਨਲ ਚੱਲਦੇ ਆ ਸਰ।
ਜੀ। ਬਿਲਕੁਲ।
ਜਿਹੜੇ ਨੰਬਰ ਇਹਨਾਂ ਨੇ ਜਨਤਕ ਕੀਤੇ ਆ, ਠੀਕ ਹੈ ਜੀ, ਜਾਂ ਇਸ ਤਰ੍ਹਾਂ ਵੈਬਸਾਈਟਾਂ ਤੇ ਦਿੱਤੇ ਆ, ਉਹ ਨੰਬਰ ਤੇ ਗਾਂਹ ਕਿਸੇ ਹੋਰ ਨੂੰ ਫੜਾਇਆ ਹੁੰਦਾ।
ਹੂੰ। ਜੀ।
ਇਹਨਾਂ ਨੇ ਇੱਕ ਪ੍ਰਾਈਵੇਟ ਨੰਬਰ ਰੱਖਿਆ ਹੁੰਦਾ। ਮੇਰੇ ਮੇਰੇ ਖੁਦ ਦੇ ਮੋਬਾਈਲ 'ਚ ਹੈ ਜੀ, ਚਾਰ ਚਾਰ ਨੰਬਰ ਹੈ ਇੱਕ ਮੰਤਰੀ ਦੇ।
ਹੂੰ।
ਫਿਰ ਸਾਨੂੰ ਬਕਾਇਦਾ ਲਿਖਣਾ ਪੈਂਦਾ ਕਾਲਿੰਗ ਇਸ ਨੰਬਰ ਤੇ ਕਰਨਾ ਹੈ।
ਤੇ ਲੱਗੇ ਨੰਬਰ ਤੇ ਵਾਲੇ ਹੁੰਦੇ। ਜੀ।
ਕਿਹੜੀਆਂ ਗੱਲਾਂ ਪਏ ਕਰਦੇ ਜੇ ਤੁਸੀਂ? ਪਬਲਿਕ ਸਰਵੈਂਟ ਨੇ ਅਸੀਂ, ਇਹ ਇਹ ਵੀ ਇਹ ਵੀ ਲੋਕਾਂ ਦੇ ਸੇਵਾਦਾਰ ਹੈ।
ਪਬਲਿਕ ਸਰਵੈਂਟ ਨੇ, ਜ਼ਿੰਮੇਵਾਰੀ ਤੇ ਉਹਨਾਂ ਦੀ ਵੀ ਹੈ। ਜੀ।
ਕਿਉਂ ਬਈ, EMPLOYEE ਨੂੰ ਕੀ ਚਾਰ ਹੱਥ ਲੱਗੇ ਆ?
ਹੂੰ।
ਜੇ EMPLOYEE ਨੂੰ ਤੁਸੀਂ ਇਹ ਕਹਿ ਸਕਦੇ ਤਾਂ ਅਸੀਂ ਅਸੀਂ ਇਹ ਆਪਦੇ ਬੰਨਿਓ ਕਹਿੰਦੇ ਆ ਸਭ ਕਿ ਤੁਸੀਂ ਵੀ ਚੌਵੀ ਇੰਟੂ ਸੱਤ ਹਾਜ਼ਰ ਰਹੋ ਜੀ, ਹਾਜ਼ਰ ਰਹੋ ਤਾਂ ਤੁਹਾਡੀ ਤੁਹਾਡੀ ਵੀ, ਹਾਂਜੀ, ਜਨਤਾ ਨੂੰ ਲੋੜ ਪੈਂਦੀ ਹੈ ਤਾਂ ਤੁਸੀਂ ਵੀ ਫੋਨ ਚੱਕੋ ਜੀ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੁਹਾਡੀ ਤੇ ਸਗੋਂ ਉਦੋਂ ਵੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਇੱਕ EMPLOYEE ਤਾਂ ਕਿਸੇ ਪਾਰਟਿਕੂਲਰ ਮਹਿਕਮੇ ਦਾ ਹੈ, ਤੁਸੀਂ ਤੇ ਓਵਰਆਲ ਦੇਖਣਾ ਹੈ।
ਇਹ ਇਹ ਤਾਂ ਫੋਨ ਚੱਕਦੇ ਹੀ ਨਹੀਂ ਹੈ ਜੀ।
ਜੀ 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 ਬਿਲਕੁਲ ਮਿੰਟੂ ਜੀ। ਕਰਨ ਜੀ, ਤੁਹਾਡੀ ਗੱਲ ਦਾ ਜਵਾਬ ਜ਼ਰੂਰ ਦਿਆਂਗੇ ਅਸੀਂ, ਪਰ ਤੁਸੀਂ ਕਿਰਪਾ ਕਰਕੇ ਨਾ ਕਮੈਂਟ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਕਰੋ, ਸਹੀ ਭਾਸ਼ਾ ਦੇ ਵਿੱਚ ਕਰੋ, ਜ਼ਰੂਰ ਉਸ ਤੇ ਜਵਾਬ ਦੇਵਾਂਗੇ ਅਸੀਂ ਤੁਹਾਡਾ। ਤੇ ਖੈਰ ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ।